Welcome to Pendu Vlogs. ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਅਸੀਂ ਸਫੈਦੇ ਦੀ ਇੱਕ ਨਵੀਂ ਖੇਤੀ ਸ਼ੁਰੂ ਕੀਤੀ ਹੈ ਕਿ ਜਿਸ ਵਿੱਚ ਅਸੀਂ 2 ਕਿੱਲੇ ਸਫੈਦੇ ਦੇ ਪਲਾਂਟ ਕੀਤੇ ਨੇ ਅਤੇ ਦੂਜਾ ਕਿੱਲਾ ਅਸੀਂ ਅੱਜ ਪਲਾਂਟ ਕਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਅਤੇ ਇਸ ਵਿੱਚ ਅਸੀਂ ਨਾਲ ਨਾਲ ਮਟਰ ਵੀ ਲਗਾਇਆ ਤਾਂ ਕਿ ਜੋ ਦੂਜੀ ਖੇਤੀ ਵੀ ਆਉਂਦੀ ਰਹੀ ਅਤੇ ਆਮਦਨ ਵੀ ਆਉਂਦੀ ਰਹੇ। ਅਤੇ ਹੁਣ ਜਿੰਦਰੇ ਨਾਲ ਮਿੱਟੀ ਲਾਉਣ ਦਾ ਕੰਮ ਚੱਲ ਰਿਹਾ। ਆਪਾਂ ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਹਾਂ। ਫਸਲੀ ਚੱਕਰ ਤੋਂ ਉੱਤੇ ਵੱਧ ਕੇ ਅਤੇ ਨਾਲ ਨਾਲ ਆਪਣੀਆਂ ਪਿਛਲੀ ਫਸਲਾਂ ਵੀ ਇਹ 'ਚ ਹੁੰਦੀਆਂ ਰਹਿਣਗੀਆਂ, ਨਾਲ ਨਾਲ ਟਰੈਡੀਸ਼ਨਲ, ਨਾਲ ਨਾਲ ਮੋਡਰਨ। ਅਤੇ ਐਵੇਂ ਤੁਸੀਂ ਦੇਖ ਸਕਦੇ ਹੋ, ਪੌਦੇ ਤੋਂ ਪੌਦੇ ਦੀ ਦੂਰੀ 5 ਫੁੱਟ ਅਤੇ ਲਾਈਨ ਟੂ ਲਾਈਨ 10 ਫੁੱਟ, ਤਾਂ ਕਿ ਇਸ ਵਿੱਚ ਟਰੈਕਟਰ ਦਾ ਇੱਕ ਗੇੜਾ ਜੋ ਕਿ ਪ੍ਰੋਪਰ ਆਵੇ ਅਤੇ ਅਸੀਂ ਹੋਰ ਸਬਜ਼ੀਆਂ ਜਾਂ ਹੋਰ ਫਸਲਾਂ ਜੋ ਇਸ ਨੂੰ ਮਤਲਬ ਕਿ ਨੁਕਸਾਨ ਨਾ ਪਹੁੰਚਾਉਣ ਅਤੇ ਨਾਲ ਨਾਲ ਸਾਨੂੰ ਵਧੀਆ ਆਮਦਨ ਦੇ ਸਕਣ, ਅਸੀਂ ਇਸ ਵਿੱਚ ਉਗਾ ਸਕੀਏ। ਤਾਂ ਇਹ ਚਾਚਾ ਜੀ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿ ਆਪਾਂ ਨੇ ਕਿਸ ਪ੍ਰਕਾਰ ਇਹ ਪਲਾਂਟ ਕੀਤੇ ਨੇ ਅਤੇ ਕਿਸ ਪ੍ਰਕਾਰ ਆਪਾਂ ਨੇ ਇਸ ਵਿੱਚ ਹੋਰ ਸਬਜ਼ੀਆਂ ਜਾਂ ਹੋਰ ਫਸਲਾਂ ਜੋ ਇਸ ਨੂੰ ਨੁਕਸਾਨ ਨਾ ਪਹੁੰਚਾਉਣ ਅਤੇ ਸਾਨੂੰ ਵੀ ਵਧੀਆ ਆਮਦਨ ਦੇ ਸਕਣ, ਇਸ ਵਿੱਚ ਲਾਈਏ। ਦੱਸੋ ਚਾਚਾ ਜੀ,
ਹਾਂਜੀ, ਦੱਸੋ ਜੀ ਸੁਖਜੀਤ ਚੌਧਰੀ ਸਾਹਿਬ।
ਇਸ ਵਿੱਚ ਆਪਾਂ ਹੋਰ ਕਿਹੜੀ ਕਿਹੜੀ ਫਸਲਾਂ ਲਾ ਸਕਾਂ?
ਇਸਮਾ ਆਪਾਂ ਫਸਲਾਂ ਫਿਲਹਾਲ ਤਾਂ ਆਪਣੇ ਮਟਰ ਲਾਏ ਆ।
ਹਾਂਜੀ,
ਉਸ ਤੇ ਅੱਗੇ ਆਪਾਂ ਮਟਰ ਤੋੜ ਕੇ ਫਰਵਰੀ ਮਾ ਸਬਜ਼ੀਆਂ ਲਾਵਾਂਗੇ, ਭਿੰਡੀ, ਅਰਬੀ, ਕਰੇਲਾ,
ਠੀਕ ਹੈ ਜੀ।
ਚੌਲੇ ਜਾਂ ਹੋਰ ਜਿਸ ਤਰ੍ਹਾਂ ਵੀ। ਇਸਕਾ ਵਿੱਚ
ਘਰ ਵਾਸਤੇ ਆਲੂ ਪਿਆਜ਼।
ਫਿਲਹਾਲ ਇਸਕੇ ਵਿੱਚ ਆਪਾਂ ਵੀ ਬਹੁਤ ਇਸ ਕੰਮ ਲੈ ਰਹੇ ਹਾਂ। ਮਟਰਾਂ ਦੇ ਵਿੱਚ ਜਿਹੜੀ ਸਫੈਦਾਂ ਦੀ ਲਾਈਨ ਆ, ਇਸ ਵਿੱਚ ਆਲੂ, ਪਿਆਜ਼, ਮੰਨ ਕੇ ਚੱਲ ਕਿੱਲਾ ਦੇ ਵਿੱਚ ਆਪਣੀਆਂ 18 ਲਾਈਨਾਂ,
ਹਾਂਜੀ, ਠੀਕ ਹੈ ਜੀ।
ਘੱਟੋ ਘੱਟ 1 ਕਿੱਲੋ 10 ਕੁਇੰਟਲ ਆਲੂ ਕੱਢਾਂਗੇ ਆਪਾਂ, 10 ਕੁਇੰਟਲ ਦੇ ਕਰੀਬ ਪਿਆਜ਼।
ਅਤੇ ਬਾਕੀ ਆਮ ਫਸਲੀ ਚੱਕਰ ਨਾਲੋਂ,
ਆਪਾਂ ਇਸ ਵਿੱਚ ਮਿਰਚ ਵੀ ਇਸ ਟਾਈਮ 2 ਸਾਲ ਆਪਾਂ ਮਿਰਚਾਂ ਵੀ ਲਾ ਸਕਦੇ ਹਾਂ।
ਠੀਕ ਹੈ ਜੀ, ਅਤੇ ਬਾਕੀ ਆਮ ਫਸਲੀ ਚੱਕਰ ਨਾਲੋਂ ਜਾਂ ਫਸਲ ਲਾਉਣ ਦਾ ਮਤਲਬ ਕਿ ਆਪਾਂ ਨੂੰ ਕੀ ਫਾਇਦਾ ਰਹੇਗਾ?
ਹਾਂ, ਦੇਖੋ, ਆਪਾਂ ਟਰਾਇਲ ਲਾਇਆ 2 ਕਿੱਲਿਆਂ ਦਾ ਅੱਜ।
ਠੀਕ ਹੈ ਜੀ,
ਟਰਾਇਲ ਦੇ ਬਾਅਦ ਆਪਾਂ ਉਸ ਤੋਂ ਬਾਅਦ ਦੇਖਾਂਗੇ। ਜੀਰੀ ਜੂਰੀ ਨਾਲੋਂ ਤਾਂ ਬਹੁਤ ਵਧੀਆ।
ਠੀਕ ਹੈ ਜੀ।
ਪਾਣੀ ਦੀ ਗੱਲ ਕਰੀਏ, ਲੋਕ ਪਾਣੀ ਵੱਧ ਖਾ ਰਹੇ ਹਨ।
ਹਾਂਜੀ,
ਪਾਣੀ ਔਰ ਜੀਰੀ ਕਿਹੜਾ ਘੱਟ ਹੈ, 6 ਮਹੀਨੇ ਮੋਟਰ ਬੰਦ ਨਹੀਂ ਹੁੰਦੀ।
ਬਿਲਕੁਲ ਜੀ, ਬਿਲਕੁਲ। ਨਾਲੇ ਰੇਹ ਸਪਰੇਆਂ ਦਾ ਖਰਚਾ ਅਤੇ ਉਹ ਆਪਾਂ ਨੂੰ ਬਚਤ ਰਹੇਗੀ ਇਸ ਪਾ।
ਵੀ ਆਪਾਂ 30-35 ਕਿੱਲੇ ਦੀ ਖੇਤੀ ਦੇ ਵਿੱਚ ਆਪਣੇ 2 ਕਿੱਲਿਆਂ ਦਾ ਪ੍ਰੋਜੈਕਟ ਲਾਇਆ, ਦੇਖਾਂ ਜੇਕਰ ਆਪਾਂ ਨੂੰ ਸਾਲ 2 ਸਾਲ में इसका ਬੈਨੀਫਿਟ ਲੱਗਿਆ, ਉਸ ਤੋਂ ਬਾਅਦ ਸਾਲ ਡੇਢ ਸਾਲ 2 ਸਾਲ ਬਾਅਦ 2 ਕਿੱਲੇ ਹੋਰ ਲਾਵਾਂਗੇ।
ਬਿਲਕੁਲ ਜੀ, ਇੱਕ ਜਿਹੜੀ ਇਨਕਮ ਆ ਉਹ ਆਪਾਂ ਨੂੰ ਬਲਕ ਮਾ ਆ ਜਾ, ਇਕੱਠੀ ਆ ਜਾ ਇਸਕਾ।
ਇਕੱਠੀ ਆ ਜਾ ਜੀਰੀ ਕਣਕ ਦਾ ਜਿਸ ਤਰ੍ਹਾਂ ਮੰਨ ਕੇ ਚਲੋ ਆਪਾਂ ਹਰੇਕ ਬੰਦਾ ਇਹ ਲੱਖ ਰੁਪਇਆ ਪਰ ਨਹੀਂ, ਆਪਾਂ ਨੂੰ ਉਸਕਾ ਵਿੱਚ ਦੇ ਘੱਟੋ ਘੱਟ ਮੰਨ ਕੇ ਚੱਲ ਵੀ ਖਰਚੇ ਖੁਰਚੇ ਕੱਢ ਕੇ ਆਪਾਂ ਨੂੰ 50,000 ਰੁਪਏ ਬਚਦਾ ਨਹੀਂ ਹੈਗਾ ਸਾਲ ਦਾ ਖਰਚੇ ਕੱਢ ਕੇ।
ਜੀ। ਬਿਲਕੁਲ।
50,000 ਮੰਨ ਲਏ, ਪਲੱਸ ਮੰਨ ਲਏ 50 ਤੇ ਇਸ ਨੂੰ ਆਪਾਂ 6 ਮਹੀਨਿਆਂ ਦੇ ਵਿੱਚ ਬਿਲਕੁਲ ਜਿਵੇਂ ਨਾਰਮਲ ਤੇ ਨਾਲ 30-40 ਹਜ਼ਾਰ ਰੁਪਏ ਫਸਲ ਕੱਢਾਂਗੇ।
ਬਿਲਕੁਲ ਜੀ।
ਠੀਕ ਹੈ, ਤੇ ਸਾਲ ਦਾ ਜਮੀ ਘੱਟ ਦੇ ਘੱਟ 60-70 ਹਜ਼ਾਰ ਰੁਪਏ ਆਪਾਂ ਸਬਜ਼ੀ ਨੂੰ ਕਮਾਵਾਂਗੇ ਨਾਰਮਲ। 5 ਸਾਲ ਬਾਅਦ ਫੇਰ ਆਵੇ 20, 15-20 ਲੱਖ ਰੁਪਏ। ਬਾਕੀ ਆਪਾਂ ਚਲੋ ਦੇਖਿਆ ਆਪਣਾ ਸਜ਼ਾ ਹੋਇਆ ਵੀ ਇੱਕ ਵਾਰ ਆਪਾਂ ਪ੍ਰੋਜੈਕਟ ਲਾਇਆ, ਟਰਾਇਲ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਦੱਸਾਂਗੇ ਇਸਕਾ ਬੈਨੀਫਿਟ ਅਗਲੀ ਵੀਡੀਓ ਮਾ।
ਓਕੇ ਜੀ। ਤਾਂ ਹਮ ਸਾਰੇ ਦੇਖ ਸਕੋਗੇ ਵੀ ਅੱਜ ਮੈਨੇ ਨਵਾਂ ਪ੍ਰੋਜੈਕਟ ਸ਼ੁਰੂ ਕਰਿਆ, ਜੋ ਕਿ ਲੋਕ ਬਾਕੀ ਟਰਾਈ ਕਰਨ ਤੇ ਵੀ ਡਰਾਂ। ਆਪਾਂ ਸਾਰਿਆਂ ਨੂੰ ਇਹ ਸਲਾਹ ਦਈਏ ਕਿ ਥੋੜ੍ਹਾ ਥੋੜ੍ਹਾ ਟਰਾਈ ਕਰਦੇ ਰਹੋ ਔਰ ਤੁਹਾਨੂੰ ਵੀ ਪਤਾ ਲੱਗਦਾ ਰਹੇਗਾ ਕਿ ਇਸ ਚੀਜ਼ ਮਾ ਫਾਇਦਾ ਹੈਗਾ ਕਿ ਨਹੀਂ। ਬਾਕੀ ਅਗਲੀ ਵੀਡੀਓ ਮੈਂ ਬਤਾਵਾਂਗੇ। ਤੋ ਇੱਕ ਵਾਸਤੇ ਬਾਏ ਬਾਏ।